ਹਾਂਜੀ ਦੋਸਤੋ, ਆਪਾਂ ਏਅਰਫੋਨ ਮੰਗਾਏ ਸੀ ਆਨਲਾਈਨ Portronics company ਦੇ। ਬਹੁਤ ਹੀ ਵਧੀਆ ਕੰਪਨੀ ਆ। ਤੁਸੀਂ ਇਸ ਨੂੰ ਗੇਮਿੰਗ ਲਈ, ਮਿਊਜ਼ਿਕ ਲਈ ਵਰਤ ਸਕਦੇ ਹੋ। ਇਹਨਾਂ ਦੀ bass ਬਹੁਤ ਵਧੀਆ। ਇਹ ਮੈਂ 200 ਅੰਡਰ ਦੇ ਮੰਗਾਏ ਸੀ। ਇਹ ਜੀਓ ਮਾਰਟ ਤੋਂ ਆਪਾਂ ਨੂੰ ਕੂਪਨ ਲਾ ਕੇ ਹੋਰ ਸਸਤੇ ਮਿਲ ਜਾਂਦੇ ਨੇ। ਇਹ ਸੀ ਪੋਰਟ ਵਾਲੇ ਨੇ, ਤੁਸੀਂ 3.5 ਜੈਕ ਵਾਲੇ ਵੀ ਮੰਗਾ ਸਕਦੇ ਹੋ ਜੀਓ ਮਾਰਟ ਤੋਂ। ਮੀਸ਼ੋ 'ਤੇ ਮਿਲ ਜਾਂਦੇ ਨੇ, ਐਮਾਜ਼ੋਨ 'ਤੇ, ਫਲਿੱਪਕਾਰਟ ਤੋਂ ਆਪਾਂ ਥੋੜ੍ਹੇ ਮਹਿੰਗੇ ਮਿਲਦੇ ਨੇ। ਇੱਕ ਮਹੀਨਾ ਆਪਾਂ ਚਲਾ ਕੇ ਦੇਖਿਆ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਬਹੁਤ ਹੀ ਵਧੀਆ bass ਆਉਂਦੀ ਇਹਨਾਂ ਦੀ। ਤੁਸੀਂ ਗੇਮਿੰਗ ਲਈ ਵਰਤ ਸਕਦੇ ਹੋ, ਮਿਊਜ਼ਿਕ ਲਈ ਵੀ ਵਰਤ ਸਕਦੇ ਹੋ, ਰਿਕਾਰਡਿੰਗ ਲਈ ਵਰਤ ਸਕਦੇ ਹੋ। 200 ਅੰਡਰ ਰੁਪੀਸ 'ਤੇ ਮਿਲ ਜਾਂਦੇ ਨੇ, ਅੰਡਰ ਬਜਟ। ਕੋਈ ਮਹਿੰਗੇ ਫੋਨ ਨਹੀਂ ਹੈਗੇ ਇਹ। ਕੁਆਲਿਟੀ ਬਹੁਤ ਵਧੀਆ, ਸੁਪਰ ਕੁਆਲਿਟੀ ਆ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।